ਲੌਂਗੋਵਾਲ ਕੌਣ ਆ ਜਿਹਦੇ ਜੁੱਤੀਆਂ ਦਾ ਹਾਰ ਪਾਇਆ? ਬਾਦਲ ਕੌਣ ਆ ਜਿਹਦੇ ਜੁੱਤੀਆਂ ਦਾ ਹਾਰ ਪਾਇਆ? ਲੌਂਗੋਵਾਲ ਉਹ ਆ ਜਿਹਦੇ ਹੱਥ 'ਚ AK-47 ਸੀ, ਕੋਲੇ ਤੋਪ ਸੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਖੜ ਕੇ ਕਹਿੰਦਾ ਸੀ ਕਿ ਸਾਡੀਆਂ ਲਾਸ਼ਾਂ ਹੀ ਜਾਣਗੀਆਂ ਅਕਾਲ ਤਖਤ ਸਾਹਿਬ ਤੋਂ, ਅਸੀਂ ਜਿਉਂਦੇ ਨਹੀਂ ਜਾਵਾਂਗੇ, ਅਸੀਂ ਕੌਮ ਨਾਲ ਧੋਖਾ ਨਹੀਂ ਕਰਾਂਗੇ, ਅਸੀਂ ਗਦਾਰੀ ਨਹੀਂ ਕਰਾਂਗੇ, ਅਸੀਂ ਸ਼ਸਤਰ ਨਹੀਂ ਸਿੱਟਾਂਗੇ। ਫੇਰ ਕੀ ਹੋਇਆ? ਸੈਂਟਰ ਸਰਕਾਰ ਦੇ ਸੂਹੇ ਬਣ ਕੇ ਅੰਦਰ ਸਿੰਘਾਂ ਨੂੰ ਸ਼ਹੀਦ ਕਰਾਉਂਦੇ ਰਹੇ। ਜਿਹੜੀ ਆਮ ਸੰਗਤ ਆ ਮੱਥਾ ਟੇਕਣ ਆਈ, ਜਦੋਂ ਹੱਥ ਖੜੇ ਕਰਕੇ ਬਾਹਰ ਨੂੰ ਸੰਗਤ ਆਉਂਦੀ ਸੀ ਤਾਂ ਉਸ ਵੇਲੇ ਭਾਰਤੀ ਹਕੂਮਤ ਉਸੇ ਟਾਈਮ ਹੀ ਗੋਲੀਆਂ ਮਾਰਦੀ ਸੀ ਸੰਗਤ ਦੇ, ਸੰਗਤ ਨੂੰ ਉੱਥੇ ਹੀ ਮਾਰ ਦਿੰਦੀ ਸੀ, ਛੋਟੇ ਛੋਟੇ ਬੱਚਿਆਂ ਨੂੰ ਵੀ ਮਾਰ ਦਿੰਦੀ ਸੀ ਕਿ ਜਦੋਂ ਹੱਥ ਖੜੇ ਕਰਕੇ ਬੱਚੇ ਬਾਹਰ ਨੂੰ ਆਉਂਦੇ ਸੀ। ਪਰ ਜਦੋਂ ਲੌਂਗੋਵਾਲ ਤੇ ਲੌਂਗੋਵਾਲ ਦੇ ਨਾਲ ਦੇ ਜਿਹੜੇ ਗਦਾਰ ਅੱਜ ਸ਼੍ਰੋਮਣੀ ਕਮੇਟੀ ਦੇ ਵਿੱਚ ਨੇ, ਜਦੋਂ ਉਹ ਹੱਥ ਖੜੇ ਕਰਕੇ ਆਏ ਤਾਂ ਕੁਛ ਵੀ ਨਹੀਂ ਕਿਹਾ ਭਾਰਤੀ ਹਕੂਮਤ ਨੇ, ਚੁੱਪ ਕਰਕੇ ਫੜ ਲਏ। ਫਿਰ ਉਸ ਤੋਂ ਬਾਅਦ ਲੌਂਗੋਵਾਲ ਨੇ ਮਤਾ ਅਨੰਦਪੁਰ ਦਾ ਰਸਗੁੱਲਿਆਂ ਦੇ ਨਾਲ ਖਾ ਲਿਆ, ਤੁਸੀਂ ਦੇਖ ਲਓ ਫੋਟੋਆਂ ਰਾਜੀਵ ਗਾਂਧੀ ਦੇ ਨਾਲ। ਉਸ ਤੋਂ ਬਾਅਦ ਸਿੰਘਾਂ ਨੇ ਲਾਇਆ, ਗੁਰੂ ਦਿਆਂ ਨੇ ਸੋਧਾ ਇਸ ਕੰਜਰ ਪਾਪੀ ਨੂੰ, ਲੌਂਗੋਵਾਲ ਨੂੰ। ਹੁਣ ਅੱਜ ਇਹ ਬਾਦਲਾਂ ਦਾ ਸ਼ਹੀਦ ਆ, ਕੰਜਰ ਬਾਦਲਾਂ ਦਾ, ਉਹ ਬਾਦਲਾਂ ਦਾ ਸ਼ਹੀਦ ਆ ਜਿਨ੍ਹਾਂ ਬਾਦਲਾਂ ਨੇ ਉਹ ਸਮੇਂ ਰਾਤੋਂ ਰਾਤ ਡੀਸੀ ਲਾਇਆ ਮਹੇਸ਼ ਇੰਦਰ ਨੂੰ। ਮਹੇਸ਼ ਇੰਦਰ ਨੇ ਫਿਰ ਸਾਈਨ ਕੀਤੇ ਫੌਜ ਦੇ ਪੇਪਰਾਂ ਤੇ। ਫਿਰ ਉਸ ਤੋਂ ਬਾਅਦ ਹਮਲਾ ਹੋਣ ਲੱਗਿਆ ਅਕਾਲ ਤਖਤ ਸਾਹਿਬ ਤੇ, ਕਿਉਂਕਿ ਜਿਹੜੇ ਪਹਿਲੇ ਡੀਸੀ ਸੀ ਉਹਨਾਂ ਨੇ ਜਵਾਬ ਦੇ ਦਿੱਤਾ ਸੀ ਕਿ ਅਸੀਂ ਨਹੀਂ ਸਾਈਨ ਕਰਨੇ, ਪਰ ਇਸ ਨੂੰ ਰਾਤੋਂ ਰਾਤ ਡੀਸੀ ਲਾਇਆ। ਇਹ ਉਹ ਗਦਾਰ ਨੇ ਬਾਦਲ ਕੇ ਜਿਹੜੇ ਇੰਦਰਾ ਗਾਂਧੀ ਨਾਲ ਮਿਲ ਕੇ ਅਕਾਲ ਤਖਤ ਸਾਹਿਬ ਤੇ ਹਮਲਾ ਕਰਾਉਣ ਵਾਲੇ ਨੇ। 1978 ਦੇ ਵਿੱਚ ਇਹਨਾਂ ਨੇ ਕੀ ਕੀਤਾ ਉਹ ਤੁਹਾਨੂੰ ਪਤਾ, ਹੁਣ ਤੱਕਰ ਕਿਹੜੇ ਕਿਹੜੇ ਪਾਪ ਕੀਤੇ ਨੇ ਗਿਣਤੀ ਤੋਂ ਬਾਹਰ ਨੇ। ਅੱਜ ਇਹਨਾਂ ਦਾ ਸ਼ਹੀਦ ਆ ਇਹ ਲੌਂਗੋਵਾਲ ਕੰਜਰ। ਇਸ ਪ੍ਰਕਾਸ਼ ਬਾਦਲ ਦੇ ਮੁੰਡੇ ਨੂੰ ਕਹਿੰਦੇ ਆ, ਸੁਖਬੀਰ ਬਾਦਲ ਨੂੰ, ਕਿ ਤੂੰ ਆਪਦੀ ਮਾਂ ਦੀ ਮੌਤ ਦੇਖ, ਤੇਰੀ ਮਾਂ ਦੇ ਗੰਦੇ ਪਏ ਸੀ, ਗੰਦੇ ਪੈ ਕੇ ਮਰੀ ਸੀ ਤੇਰੀ ਮਾਂ। ਜਦੋਂ ਇਹ ਮਰਿਆ ਹਰਾਮਖੋਰ ਪ੍ਰਕਾਸ਼ ਬਾਦਲ, ਇਹਦੇ ਵੀ ਸੁੰਡ ਪਏ ਸੀ, ਗੰਦੇ ਪਏ ਸੀ। ਪਰ ਇਹ ਗੱਲਾਂ ਤੁਸੀਂ ਕੌਮ ਨੂੰ ਨਹੀਂ ਦੱਸੋਗੇ ਕਿ ਇਹ ਸੁੰਡ ਪੈ ਕੇ ਮਰੇ ਨੇ। ਹੁਣ ਤੇਰੀ ਵਾਰੀ ਆ, ਤੇਰੇ ਵੀ ਸੁੰਡ ਹੀ ਚੱਲਣਗੇ, ਹੁਣ ਤੇਰੇ ਵੀ ਹਰਾਮੀਆਂ ਗੰਦੇ ਹੀ ਪੈਣਗੇ, ਕਿਉਂਕਿ ਤੁਹਾਡੀ ਕੁੱਲ ਖਤਮ ਹੋਣੀ ਆ।
ਤੁਸੀਂ ਪੰਥ ਨਾਲ ਬਹੁਤ ਵੱਡੀਆਂ ਵੱਡੀਆਂ ਗਦਾਰੀਆਂ ਕੀਤੀਆਂ ਨੇ, ਅੱਜ ਵੀ ਕਰ ਰਹੇ ਹੋ। ਅੱਜ ਤੁਸੀਂ ਲਗੌੜ ਇਕੱਠੀ ਕਰਕੇ, ਲਗੌੜ ਆ ਲਗੌੜ ਜਿਹੜੀ ਇਕੱਠੀ ਹੋਈ ਆ, ਰੁਪਈਏ ਰੁਪਈਏ ਤੇ ਵਿਕਣ ਵਾਲੀ ਲਗੌੜ ਆ, ਜੋ ਅੱਜ ਇਸ ਰੈਲੀ ਤੇ ਆਈ ਆ, ਜੋ ਇਹਦੀ ਮੌਤ ਤੇ ਆਈ ਆ। ਜਿਹੜੀ ਲਗੌੜ ਅੱਜ ਤੁਸੀਂ ਇਕੱਠੀ ਕੀਤੀ ਆ, ਆ ਤੁਹਾਡੇ ਮੂਹਰੇ ਬੈਠੀ ਆ ਜਿੰਨੀ ਲਗੌੜ, ਜਿੰਨੀ ਲਗੌੜ ਅੱਜ ਬੋਲਦੀ ਸੀ ਉਹਦੀ ਮੌਤ ਦੇ ਉੱਤੇ, ਕਹਿੰਦੀ ਸੀ ਸ਼ਹੀਦ ਆ, ਮਰ ਜਾਓ ਤੁਸੀਂ ਖਾ ਕੇ ਕੁਛ ਗੂੰ ਖਾਣੇ ਹੋ, ਗੂੰ ਖਾਣੇ ਤੁਸੀਂ, ਗੂੰ ਖਾਣੇ ਹੋ, ਪੰਥ ਦੇ ਗਦਾਰ ਹੋ, ਹਰਾਮੀ ਹੋ। ਅੱਜ ਗਦਾਰਾਂ ਦੇ ਦੋ ਟੋਲੇ ਹੋ ਗਏ, ਬਾਦਲਾਂ ਦੇ ਵਿੱਚੋਂ ਇੱਕ ਟੋਲਾ ਹੋਰ ਬਣ ਗਿਆ। ਉਹਨਾਂ ਹਰਾਮੀਆਂ ਨੇ ਵੀ ਲੌਂਗੋਵਾਲ ਦੀ ਕੰਜਰ ਦੀ ਬਰਸੀ ਮਨਾਈ ਆ, ਇਹਨਾਂ ਨੇ ਵੀ ਮਨਾਈ ਆ। ਇੱਥੋਂ ਪੰਥ ਦੇ ਲੋਕੋ ਤੁਹਾਨੂੰ ਪਤਾ ਲੱਗ ਜਾਂਦਾ ਇਹ ਕਿੰਨੇ ਕੁ ਕੌਮ ਦੇ ਹਮਾਇਤੀ ਨੇ। ਇਹ ਹਰਾਮੀ ਨੇ, ਹਰਾਮਖੋਰ ਨੇ, ਪੰਥ ਦੇ ਗਦਾਰ ਨੇ। ਅੱਜ ਰਾਮਦਾਸ ਸਰਾਂ ਦੇ ਅੰਦਰ ਇਹ ਕਿਹੜੀਆਂ ਗੰਦੀਆਂ ਕਰਤੂਤਾਂ ਕਰਦੇ ਨੇ, ਆ ਤੁਸੀਂ ਸੁਣ ਲਓ। ਕੁੜੀਆਂ ਰੋ ਰੋ ਕੇ ਧਾਹਾਂ ਮਾਰ ਮਾਰ ਕੇ ਦੱਸਦੀਆਂ ਨੇ ਕਿ ਕੋਈ ਫਰਿਆਦ ਸੁਣਨ ਵਾਲਾ ਨਹੀਂ ਹੈਗਾ। ਅੱਜ ਇਹ ਗੰਦੀਆਂ ਕਰਤੂਤਾਂ ਇਹ ਗੁਰੂ ਘਰਾਂ ਦੇ ਅੰਦਰ ਕਰਦੀਆਂ ਨੇ। ਪੰਥ ਦਰਦੀਓ ਸੁਣ ਲਓ, ਹੁਣ ਅੱਗੇ ਸੁਣਾਉਨੇ ਆ ਤੁਹਾਨੂੰ।
ਐਸਜੀਪੀਸੀ ਵਾਲੇ ਨੇ ਤਾਂ ਮੈਂ ਕਿੱਧਰ ਜਾਵਾਂਗੀ?
ਕੋਈ ਐਸਜੀਪੀਸੀ ਦੇ ਦਫ਼ਤਰ ਆਗੂ ਜਿਹੜੇ ਅਹੁਦੇਦਾਰ ਆ, ਤੇ ਕਹਿੰਦਾ ਵੀ ਜਦੋਂ ਤੂੰ ਸ਼ਾਮ ਨੂੰ ਨਹਾਉਂਦੀ ਆ ਨਾ, ਤਾਂ ਤੂੰ ਮੈਨੂੰ ਵੀਡੀਓ ਕਾਲ ਕਰ, ਮੈਂ ਬਿਨਾਂ ਕੱਪੜਿਆਂ ਤੋਂ ਵੇਖਾਂ। ਕਿਉਂਕਿ ਦਾੜ੍ਹੀਆਂ ਪ੍ਰਕਾਸ਼ ਕਰਨ ਨਾਲ ਸਿੰਘ ਨਹੀਂ ਬਣ ਜਾਂਦੇ, ਅੰਦਰ ਦੀ ਜ਼ਮੀਰ ਵੀ ਹੋਣੀ ਚਾਹੀਦੀ ਤੁਹਾਡੀ।
ਵਾਹਿਗੁਰੂ, ਇਹ ਤਾਂ ਜੀ ਰੱਬ ਕੋਲੋਂ ਵੀ ਨਹੀਂ ਡਰਦੇ। ਕਿਸੇ ਸਮਿਆਂ ਦੇ ਵਿੱਚ ਮੱਸਾ ਰੰਗੜ ਹਰਿਮੰਦਰ ਸਾਹਿਬ ਦੇ ਅੰਦਰ ਕੰਜਰੀਆਂ ਨਚਾਉਂਦਾ ਹੁੰਦਾ ਸੀ, ਕਹਿੰਦਾ ਸੀ ਸਿੰਘ ਕਿੱਥੇ ਆ ਤੇ ਰੱਬ ਕਿੱਥੇ ਆ। ਪਰਮਾਤਮਾ ਦੀ ਕਿਰਪਾ ਹੋਈ, ਆ ਗਏ ਗੁਰੂ ਦੇ ਸਿੰਘ, ਲਾ ਦਿੱਤਾ ਉਹਨੂੰ ਸੋਧਾ, ਲਾ ਦਿੱਤਾ ਉਹਦਾ ਸੋਧਾ। ਕਦ ਕਿਹਦੇ ਤੇ ਕਿਰਪਾ ਹੋ ਜਾਣੀ ਆ, ਕਦ ਕਿਰਪਾ ਹੋ ਜਾਣੀ ਆ, ਇਹ ਨਹੀਂ ਪਤਾ। ਇਹ ਪਾਪੀ ਐਡੇ ਗੁੰਡੇ ਨੇ, ਤੁਸੀਂ ਦੇਖੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਇੱਕ ਪਾਠੀ ਨੇ, ਸ਼੍ਰੋਮਣੀ ਕਮੇਟੀ ਦੇ ਪਾਠੀ ਰੱਖੇ ਹੋਏ ਨੇ, ਦਾਰੂ ਪੀ ਲਈ, ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਉਹਨੇ ਉਲਟੀ ਕਰ ਦਿੱਤੀ। ਫਿਰ ਉਸ ਕੰਜਰ ਪਾਪੀ ਨੂੰ ਇਹਨਾਂ ਨੇ ਕੱਢਿਆ ਨਹੀਂ ਗੁਰਦੁਆਰੇ ਚੋਂ। ਫਿਰ ਕਿੰਨੇ ਹੀ ਤੁਸੀਂ ਦੇਖੀਆਂ ਹੋਣਗੀਆਂ ਵੀਡੀਓ ਜਿਹੜੇ ਫੜੇ ਜਾਂਦੇ ਨੇ ਰੰਗੇ ਹੱਥੀਂ ਗਲਤ ਕੰਮ ਕਰਦੇ ਗੁਰਦੁਆਰੇ 'ਚ, ਉਹਨਾਂ ਨੂੰ ਵੀ ਨਹੀਂ ਕੱਢਦੇ। ਇਹ ਕੱਢਦੇ, ਇਹ ਗੁੰਡੇ ਕੀ ਕਰਦੇ ਨੇ ਨੇ ਜਦੋਂ ਇਹ ਖੁਦ ਗਲਤ ਕੰਮ ਕਰਦੇ ਨੇ, ਉਹਨਾਂ ਨੂੰ ਇਹਨਾਂ ਦੀਆਂ ਕਰਤੂਤਾਂ ਦਾ ਪਤਾ, ਫਿਰ ਇਹ ਉਹਨਾਂ ਨੂੰ ਕੱਢਣਗੇ ਕਿਵੇਂ ਗੁਰਦੁਆਰੇ ਚੋਂ? ਬਈ ਇਹ ਦੱਸੋ ਵੀ ਕੱਢਣਗੇ ਕਿਵੇਂ? ਇਹਨਾਂ ਦੀ ਕੀ ਔਕਾਤ ਆ ਕਿ ਉਹਨਾਂ ਨੂੰ ਗੁਰਦੁਆਰੇ ਚੋਂ ਕੱਢ ਦੇਣ? ਕਿਉਂਕਿ ਸਾਰੀ ਮਿਲੀ ਭੁਗਤ ਨਾਲ ਇਹ ਗੈਂਗ ਚੱਲਦਾ। ਇਹ ਹੁਣ ਸ਼੍ਰੋਮਣੀ ਕਮੇਟੀ ਦੇ ਜਿਹੜੇ ਆ ਗੁੰਡੇ ਨੇ, ਗੈਂਗ ਆ ਇੱਕ ਸਰਕਾਰੀ ਗੈਂਗ ਆ ਜੋ ਕਿ ਬੇਅਦਬੀ ਕਰਦਾ, ਪਰ ਇਹ ਕਹਿੰਦੇ ਨੇ ਕੁਛ ਨਹੀਂ ਹੁੰਦਾ, ਪਰਮਾਤਮਾ ਦੀ ਕਦੋਂ ਕਿਰਪਾ ਹੋ ਜਾਣੀ ਆ ਕਿਸੇ ਸਿੰਘ ਉੱਪਰ, ਇਹਨਾਂ ਨੂੰ ਪਤਾ ਵੀ ਨਹੀਂ ਲੱਗਣਾ, ਪਰ ਲੇਖਾ ਇਹਨਾਂ ਕੰਜਰਾਂ ਨੂੰ ਜ਼ਰੂਰ ਦੇਣਾ ਪਊਗਾ। ਰਾਮਦਾਸ ਸਰਾਂ ਨੂੰ ਜੀ ਇਹਨਾਂ ਨੇ ਹੋਟਲ ਬਣਾ ਕੇ ਰੱਖ ਦਿੱਤਾ ਕੰਜਰਾਂ ਨੇ। ਤੁਸੀਂ ਕਹੋਗੇ ਕੰਜਰ ਕਿਉਂ ਕਹਿੰਦੇ ਹੋ? ਕਿਉਂਕਿ ਕੰਜਰ ਸ਼ਬਦ ਬਹੁਤ ਹੀ ਛੋਟਾ, ਕਿਉਂਕਿ ਜਿਹੜੇ ਕੋਠੇ ਵਾਲੀਆਂ ਹੁੰਦੀਆਂ ਨੇ ਉਹਨਾਂ ਦੀ ਤਾਂ ਇੱਜ਼ਤ ਹੁੰਦੀ ਆ, ਕਿਉਂਕਿ ਉਹ ਤਾਂ ਕਰਦੀਆਂ। ਇਹ ਰਾਮਦਾਸ ਸਰਾਂ ਦੇ ਅੰਦਰ ਇਹ ਗੰਦੀਆਂ ਕਰਤੂਤਾਂ ਕਰਦੇ ਨੇ। ਰਾਮਦਾਸ ਸਰਾਂ ਦੇ ਅੰਦਰ ਆ ਜਿਨ੍ਹਾਂ ਨੂੰ ਤੁਸੀਂ ਦੇਖ ਰਹੇ ਹੋ ਬੱਗੀਆਂ ਦਾੜੀਆਂ ਵਾਲੇ ਚੌਰਿਆਂ ਨੂੰ, ਇਹ ਚੌਰਿਆਂ ਦੀਆਂ ਕਰਤੂਤਾਂ ਨੇ। ਇਹ ਸਾਰਾ ਮਿਲਿਆ ਗਿਲਿਆ ਹੋਇਆ ਟੋਲਾ। ਤਾਦੀ ਤਾਂ ਇਹ ਹਰਾਮੀ ਜੇ ਕੋਈ ਬਲਾਤਕਾਰ ਕਰਦਾ ਉਹਨੂੰ ਕੀਰਤਨ ਕਰਨ ਤੇ ਰੱਖ ਲੈਂਦੇ ਨੇ, ਤਾਂ ਹੀ ਤਾਂ ਕਿਸੇ ਨੂੰ ਕੱਢਦੇ ਨਹੀਂ, ਕਿਉਂਕਿ ਸਾਰਾ ਕੰਜਰਾਂ ਦਾ ਟੋਲਾ, ਪੂਰਾ ਕੰਜਰਾਂ ਦਾ ਟੋਲਾ। ਇਸ ਤਰ੍ਹਾਂ ਦੇ ਗੁੰਡੇ ਕੀ ਸਾਡਾ ਇਤਿਹਾਸ ਸਾਂਭਣਗੇ? ਹੁਣ ਤੁਸੀਂ ਦੇਖੋ ਐਡੇ ਹਰਾਮੀ ਨੇ ਇਕੱਠੇ ਹੋਏ ਹੋਏ ਆ। ਜਿਹੜਾ ਅਖੌਤੀ ਜਥੇਦਾਰ ਆ ਅਕਾਲ ਤਖਤ ਦਾ, ਹਰਾਮਖੋਰ, ਕਿਉਂਕਿ ਹਰਾਮਖੋਰ ਅਸੀਂ ਕਿਉਂ ਕਹਿੰਦੇ ਆ? ਕਿਉਂਕਿ ਹਰਾਮਖੋਰ ਸ਼ਬਦ ਵੀ ਇਹਨਾਂ ਨੂੰ ਛੋਟਾ ਪੈਂਦਾ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਚੜ੍ਹਿਆ ਹੁੰਦਾ ਸੀ 1930 ਤੋਂ ਪਹਿਲਾਂ। ਇਹਨਾਂ ਹਰਾਮੀਆਂ ਨੂੰ ਪਤਾ ਵੀ ਆ, ਵੀਡੀਓ ਫੋਟੋਆਂ ਸਭ ਸਾਹਮਣੇ ਨੇ, ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ ਅੱਜ ਤੱਕ ਨਹੀਂ ਚੜਾਇਆ ਆ। ਹੁਣ ਉਹ ਵਿਦੇਸ਼ਾਂ ਦੇ ਵਿੱਚ ਉਹ ਨਿਸ਼ਾਨ ਸਾਹਿਬ ਚੜਨ ਲੱਗ ਗਿਆ ਸੀ। ਪਤਾ ਲੱਗਿਆ ਇਹਨਾਂ ਨੂੰ ਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਗੁਰਦੁਆਰਿਆਂ ਤੇ ਝੂਲਣ ਲੱਗਿਆ, ਤਾਂ ਹਰਾਮੀਆਂ ਨੇ ਨਵਾਂ ਸੱਪ ਕੱਢ ਲਿਆ ਕਿ ਜੀ ਸੰਗਤਰੀ ਕਲਰ ਚੜਾਓ, ਫਲਾਨਾ ਕਰੋ, ਇਹ ਕਰੋ, ਉਹ ਕਰੋ। ਉਸ ਨਿਸ਼ਾਨ ਸਾਹਿਬ ਨੂੰ ਵੀ ਕੋਈ ਨਾ ਗੁਰਦੁਆਰਿਆਂ ਤੇ ਚੜਾਵੇ, ਤੇ ਇਹਨਾਂ ਨੇ ਆ ਨਵੀਂ ਗੱਲ ਕੱਢ ਮਾਰੀ। ਇਹਨਾਂ ਨੂੰ ਪੁੱਛੋ ਕਿ ਇਤਿਹਾਸ ਪੜ੍ਹੋ ਕਲਰਾਂ ਦਾ, ਪਹਿਲਾਂ ਕਲਰਾਂ ਦਾ ਇਤਿਹਾਸ ਪੜ੍ਹ ਲਓ ਕਿ ਕਲਰ ਕੱਪੜੇ ਕਦੋਂ ਪ੍ਰਿੰਟ ਹੋਣ ਲੱਗੇ ਸੀ, ਕਲਰ ਕਦੋਂ ਬਣੇ ਸੀ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਜਦੋਂ ਸਮਾਂ ਸੀ ਉਦੋਂ ਕਿਹੜੇ ਕਿਹੜੇ ਕਲਰ ਹੁੰਦੇ ਸੀ, ਪੁੱਛ ਲਓ ਇਹਨਾਂ ਨੂੰ, ਕੱਖ ਨਹੀਂ ਪਤਾ। ਇਹ ਕਲਰ ਗੁਰੂਆਂ ਦਾ ਕਲਰ ਨੀਲਾ ਸੀ, ਨੀਲਾ ਨਿਸ਼ਾਨ ਸਾਹਿਬ ਗੁਰੂਆਂ ਨੇ ਚੜਾਇਆ ਸੀ। ਅੱਜ ਜਿਹਨੂੰ ਇਹ ਖੰਡਾ ਦੱਸੀ ਜਾਂਦੇ ਨੇ, ਉਹ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ, ਥੱਲਿਓਂ ਚੌੜਾ ਉੱਤੋਂ ਚੌੜਾ। ਉਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ ਜੋ ਅੱਜ ਝੰਡਿਆਂ ਤੇ ਲਾਇਆ, ਰਮਾਲਿਆਂ ਤੇ ਲਾਇਆ, ਕਿੱਥੇ ਕਿੱਥੇ ਉਸ ਗੰਦ ਨੂੰ ਪ੍ਰਿੰਟ ਕੀਤਾ। ਇਹਨਾਂ ਹਰਾਮੀਆਂ ਨੂੰ ਪੁੱਛਿਆ ਕਿ ਦੱਸੋ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ? ਕੋਈ ਕੰਜਰ ਨਹੀਂ ਬੋਲਦਾ, ਕੋਈ ਕੰਜਰ, ਕਿਉਂਕਿ ਕੰਜਰ ਲਫੰਗੇ ਨੇ ਇਹ ਤਾਂ ਅਬਦਾਲੀ ਦੀਆਂ ਲਾਦਾਂ ਨੇ, ਕੋਠੇ ਵਾਲੀਆਂ ਤੋਂ ਵੀ ਗਏ ਗੁਜਰੇ ਕੰਜਰ ਨੇ। ਉਹਨਾਂ ਦੀ ਕੋਈ ਇੱਜ਼ਤ ਹੈਗੀ ਆ? ਇਹਨਾਂ ਦੀ ਕੋਈ ਇੱਜ਼ਤ ਨਹੀਂ। ਸਿਰਫ ਇਹਨਾਂ ਨੂੰ ਪੈਸਾ ਚਾਹੀਦਾ, ਸ਼ਰਾਬਾਂ ਚਾਹੀਦੀਆਂ ਨੇ, ਮੀਟ ਚਾਹੀਦੇ ਨੇ। ਇਹ ਐਡੇ ਹਰਾਮੀ ਗੁੰਡੇ ਗੁੰਡੇ ਨੇ, ਗੁੰਡੇ। ਗੁਰੂ ਦੀ ਸੰਗਤ, ਇਹਨਾਂ ਗੁੰਡਿਆਂ ਕੋਲੋਂ ਗੁਰਦੁਆਰੇ ਆਜ਼ਾਦ ਕਰਾ ਲਓ। ਇੱਕੋ ਹੀ ਹੱਲ ਆ ਕਿ ਗੁਰਦੁਆਰੇ ਆਜ਼ਾਦ ਕਰਾ ਲਓ, ਪਰ ਕਰਾਵੋਗੇ ਕਿਵੇਂ? ਕਿਉਂਕਿ ਸਾਰੇ ਹੀ ਹਰਾਮਖੋਰ ਸਰਕਾਰੀ ਨੇ। ਸੌਰੀ ਬੋਲਣਾ ਪੈਂਦਾ, ਇਹੋ ਜਿਹੇ ਸ਼ਬਦ ਬੋਲਣੇ ਪੈਂਦੇ ਨੇ, ਪਰ ਇਹ ਸ਼ਬਦ ਹਲਕੇ ਨੇ ਇਹਨਾਂ ਲਈ।
ਪਰ ਹੁਣ ਗੁਰੂ ਦੀਆਂ ਸੰਗਤਾਂ ਨਿਸ਼ਾਨ ਸਾਹਿਬ ਚੜਾ ਸਕਦੇ ਨੇ, ਉਹ ਦੇਖ ਲੈਣ। ਫੋਟੋ ਦਿਖਾ ਰਹੇ ਆ ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ 1930 ਤੋਂ ਪਹਿਲਾਂ ਚੜਿਆ ਹੁੰਦਾ ਸੀ। ਸਰਚ ਕਰ ਲੈਣ, ਵੀਡੀਓ ਵੀ ਹੈਗੀਆਂ ਉਹ ਸਮਿਆਂ ਦੀਆਂ, ਲੋਗੋ ਵਾਲਾ ਉਹ। ਹੁਣ ਤੁਸੀਂ ਕੰਜਰਾਂ ਦੇ ਝੰਡੇ ਚੱਕ ਕੇ ਚੱਲਣਾ ਜਾਂ ਨਿਸ਼ਾਨ ਸਾਹਿਬ ਚੜਾਉਣੇ ਨੇ? ਜੇ ਤੁਸੀਂ ਇਹਨਾਂ ਦੀ ਗੱਲ ਕਰੋਗੇ ਕਿ ਸ਼੍ਰੋਮਣੀ ਕਮੇਟੀ ਕੋਈ ਆਵਾਜ਼ ਉਠਾਏਗੀ, ਤਾਂ ਖੁਦ ਕੰਜਰ ਨੇ, ਲਫੰਗੇ ਨੇ, ਗੁਰਦੁਆਰੇ ਦੇ ਅੰਦਰ ਆਹ ਪਾਪ ਕਰਦੇ ਨੇ ਕਾਂਡ। ਸੰਗਤੇ ਤੁਸੀਂ ਸਾਂਭਣਾ, ਆਵਾਜ਼ ਤੁਸੀਂ ਉਠਾਉਣੀ ਆ। ਹੁਣ ਕੀ ਕਰਨਾ ਸੋਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।